ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਜ਼ਿਆਦਾ ਵਧੀਆ ਹਾਂ। ਕਿਰਨ ਬੈਠੇ ਕਪਿਲ ਸ਼ਰਮਾ ਦਾ ਸ਼ੋਅ ਦੇਖ ਰਹੇ ਨੇ ਤੇ ਇੰਜੋਏ ਕਰ ਰਹੇ ਨੇ। ਹਾਂਜੀ, ਤੇ ਨਾਲ ਇਬਾਦਤ ਬੈਠੀ ਏ ਆਪਣੇ ਟੌਇਜ਼ ਲੈ ਕੇ। ਹਾਈ ਬਾਬੂ ਇਬਾਦਤ, ਹੈਲੋ, ਹਾਈ, ਸਤਿ ਸ਼੍ਰੀ ਅਕਾਲ। ਤੇ ਮੈਂ ਚੱਲਿਆ ਜੀ ਗੱਡੀ ਲੈਣ, ਕਿਉਂਕਿ ਤੁਹਾਨੂੰ ਪਤਾ ਕਿ ਆਪਾਂ PPF ਕਰਾਉਣ ਵਾਸਤੇ ਗੱਡੀ ਦਿੱਤੀ ਸੀ। ਅੱਜ ਸਵੇਰੇ ਮਿਲਣੀ ਸੀ, ਲੇਕਿਨ ਬਾਰਿਸ਼ ਕਰਕੇ ਥੋੜਾ ਜਿਹਾ ਡਿਲੇ ਹੋ ਗਿਆ ਕੰਮ। ਹੁਣ ਵੱਜ ਗਏ ਨੇ ਰਾਤ ਦੇ 8, 7:30, ਤੇ ਬਾਈ ਕਹਿੰਦੇ 8 ਵਜੇ ਤੱਕ ਮਿਲ ਜੂ ਗੱਡੀ। ਤੇ ਮੈਂ ਕੈਬ ਬੁੱਕ ਕਰ ਲਈ, ਮੈਂ ਜਾਣ ਲੱਗਾ ਤੇ ਫਿਰ ਲੈ ਕੇ ਆਉਂਦੇ ਗੱਡੀ, ਦੇਖਦੇ ਆ ਬਾਈਆਂ ਨੇ ਕਿੰਨੀ ਕੁ ਸ਼ਿੰਗਾਰੀ ਹੈ ਤੇ ਸਾਰੀ ਡਿਟੇਲ ਬਾਕੀ ਤੁਹਾਨੂੰ ਉੱਥੇ ਦਿੰਦੇ ਆ, ਕੀ ਖਰਚਾ ਹੋਇਆ ਸਾਰਾ ਲੱਲੇ ਲੱਲੇ ਭੱਬੇ ਸਭ ਦੱਸਦੇ ਆ। ਤੇ ਕਿਰਨ, ਮੈਂ ਇੱਕ ਕੰਮ ਕਰਾਂ, ਆਪਣੀ ਜਿਹੜੀ i20 ਉਹਨੂੰ ਮੈਂ ਨਾਲ ਦੀ ਪਾਰਕਿੰਗ ਚ ਲਾ ਦਾਂ ਅਤੁਲ ਬਾਈ ਹੁਣਾਂ ਦੀ। ਹਾਂ, ਮੈਂ ਉੱਥੇ ਲਾ ਦੇਣਾ, ਫਿਰ ਆਂਦੇ ਹੋਏ ਮੈਂ ਗੱਡੀ ਸਿੱਧੀ ਅੰਦਰ ਲਾ ਦਾਂਗਾ। ਬਾਹਰ ਕਾਹਤੋਂ ਖੜੀ ਕਰਨੀ, ਜੇ ਮੀਂਹ ਪੈ ਗਿਆ ਫਿਰ ਗੰਦੀ ਹੋ ਜਾਊਗੀ, ਹੈਨਾ? ਮੈਂ ਅੰਦਰ ਹੀ ਲਾ ਦਾਂ। ਚਾਬੀ ਕਿੱਥੇ i20 ਦੀ? ਲਓ ਜੀ, ਆਪਾਂ ਪਹੁੰਚ ਗਏ detailing devil chandigarh ਵਾਲਿਆਂ ਦੇ। ਆਹ ਖੜੀਆਂ ਨੇ ਅੰਦਰ, ਫੋਰਚੂਨਰ ਖੜੀ ਹੈ ਇੱਧਰ। ਆਪਣੇ ਵਾਲੀ ਕਿੱਧਰ ਹੈ? ਉਹ ਤਾਂ ਨਹੀਂ ਖੜੀ? ਨਹੀਂ, ਉਹ ਆ ਇੱਥੇ ਖੜੀ ਹੈ ਸਾਡੀ ਕਾਲੋ ਭੈਣ ਜੀ। ਬਹੁਤ ਹੀ ਵਧੀਆ, ਕਿਆ ਬਾਤ ਹੈ। ਸ਼ਾਈਨ ਦੇਖੋ ਦੋਸਤੋ, ਸਿਰਾ ਗੱਲਬਾਤ, ਸਿਰਾ ਸਿਰਾ ਸਿਰਾ। ਬਾਈ ਹੁਣੇ ਕਿੱਧਰ ਗਏ? ਕਿਆ ਬਾਤ ਹੈ ਜੀ, ਕਿਆ ਬਾਤ ਹੈ, ਬਹੁਤ ਸੋਹਣੀ ਸ਼ਾਈਨ। ਟਾਇਰ ਵੀ ਲਾ ਤੇ ਵਧੀਆ ਕਰਤੇ ਬਾਈ ਹੁਣਾਂ ਨੇ ਪਾਲਿਸ਼, ਵੈਰੀ ਨਾਈਸ। ਦਾਨਿਸ਼ ਜੀ ਕਹਾਂ ਹੈ? ਲੋ ਜੀ, ਗੱਡੀ ਤਾਂ ਦਾਨਿਸ਼ ਭਾਜੀ ਸਿਰਾ ਕਰਤੀ ਤੁਸੀਂ।
ਹਾਂਜੀ ਭਾਈ,
Seriously, thank you, thank you so much. ਹੁਣ ਇਹਦੇ ਮੈਨੂੰ ਇਹ ਦੱਸੋ, ਇਹਦੇ 'ਚ ਕੀ ਕੀ ਬੇਸਿਕਲੀ ਇਹਦਾ ਫਾਇਦਾ ਮੈਨੂੰ ਕੀ ਕੀ ਮਿਲਣਾ?
ਮੋਸਟ welcome.
ਥੋੜੀ ਅੱਗੇ ਆ ਜਾਓ, ਗੱਡੀ ਕੋਲ ਹੀ ਆ ਜਾਓ।
ਹਾਂਜੀ, ਆਜੋ ਆਜੋ ਭਾਈ।
ਹਾਂਜੀ।
ਫਸਟ ਆਫ ਆਲ ਤਾਂ ਦੇਖੋ, ਜਿਹੜੀ ਆਪਣੀ ਆ PPF ਹੋਈ ਹੈ, ਪੇਂਟ ਪ੍ਰੋਟੈਕਸ਼ਨ ਫਿਲਮ, ਹੁਣ ਇਹਦਾ ਆਪਣਾ ਕੰਮ ਹੈ ਕਿ ਆਪਣੀ ਗੱਡੀ ਨੂੰ ਪੇਂਟ ਨੂੰ ਸਕ੍ਰੈਚਸ ਤੋਂ ਪ੍ਰੋਟੈਕਸ਼ਨ ਦੇਊਗਾ।
ਠੀਕ ਹੈ।
ਜਿਹਦੇ ਤੇ ਕੀ ਹੋਏਗਾ ਕਿ ਇੱਕ ਤਾਂ ਮਾਈਨਰ ਸਕ੍ਰੈਚਸ ਹੁੰਦੇ ਨੇ, ਪਰ ਇੱਕ ਹੁੰਦੇ ਨੇ ਮੈਕਸਿਮਮ ਮੇਜਰ ਸਕ੍ਰੈਚਸ।
ਹਾਂਜੀ।
ਸਪੈਸ਼ਲੀ ਆ ਮੇਜਰ ਸਕ੍ਰੈਚਸ ਤੋਂ ਵੀ ਪ੍ਰੋਟੈਕਸ਼ਨ ਦੇਊਗਾ। ਤੇ ਪਲੱਸ ਆ ਜਿਹੜੀ ਆਪਣੀ ਗੱਡੀ ਦੀ ਸ਼ਾਈਨ ਹੈ, ਇਹ ਇਦਾਂ ਹੀ ਐਜ਼ it is continue ਰਹੂਗੀ ਐਂਡ ਇਦਾਂ ਰਹੂਗੀ ਟਿਲ 7 ਇਅਰਸ ਭਾਜੀ, Because ਆ ਪ੍ਰੀਮੀਅਮ ਕੁਆਲਿਟੀ ਚ ਆਉਂਦੀ ਹੈ ਸ਼ੀਟ ਤੇ ਇਹਦੇ ਚ ਆਪਣੀ ਜਿਹੜੀ ਆ ਥਿਕਨੈਸ ਹੋਈ ਹੈ 190 ਮਾਈਕਰੋਨ ਵਾਲੀ, ਇਹ ਚਾਬੀ ਵਰਗੇ ਸਕ੍ਰੈਚ ਨੂੰ ਵੀ ਪ੍ਰੋਟੈਕਟ ਕਰ ਜੂਗੀ।
ਓਕੇ, ਇਹ ਐਦਾਂ ਹੀ ਰਹੇਗੀ, ਇਹ ਘਟੇਗੀ ਨਹੀਂ ਹੁਣ 7 ਸਾਲ। ਓਕੇ ਓਕੇ, ਜਿਵੇਂ ਕੋਈ ਚਾਬੀ ਨਾਲ ਰਗੜ ਦਿੰਦਾ ਤਾਂ ਉਹ ਵੀ ਓਕੇ, ਪੇਂਟ ਤੱਕ ਨਹੀਂ ਪਹੁੰਚੇਗਾ।
ਭਾਵੇਂ ਸ਼ੀਟ ਡੈਮੇਜ ਹੋ ਜਾਵੇ, ਬਟ ਪੇਂਟ ਤੱਕ ਨਹੀਂ ਜਾਊਗੀ ਜੀ।
ਮਤਲਬ ਆਪਣੀ ਬੇਸਿਕਲੀ ਪੇਂਟ ਪ੍ਰੋਟੈਕਸ਼ਨ ਹੈ ਆਪਣੀ, ਉਹ ਕੰਮ ਪੂਰਾ ਕਰੂਗੀ ਇਹ।
ਤੇ ਪ੍ਰੋਟੈਕਸ਼ਨ ਹੈ ਬਿਲਕੁਲ ਜੀ। ਤੇ ਦੂਜਾ ਆਪਣਾ ਇਹਦਾ ਇਹ ਕਿ ਸਟਾਰਟਿੰਗ ਦੇ ਵਿੱਚ ਕੀ ਕਰਨਾ ਪੈਂਦਾ, ਜਿਵੇਂ ਹੁਣ ਆਪਣੀ ਗੱਡੀ ਜਸਟ ਕੰਪਲੀਟ ਹੋਈ ਹੈ, ਆਫਟਰ ਕੰਪਲੀਟ ਤੋਂ ਬਾਅਦ ਸਾਨੂੰ 15 ਦਿਨ ਸਟਾਰਟਿੰਗ ਦੇ ਗੱਡੀ ਧੁੱਪੇ ਖੜਾਉਣੀ ਪੈਂਦੀ ਹੈ।
ਹੂੰ ਹੂੰ ਓਕੇ।
ਥੋੜੀ ਪ੍ਰੀਕਾਸ਼ਨ ਦੇਣੀ ਪੈਂਦੀ ਹੈ ਕਿ ਮਾੜੀ ਮੋਟੀ ਕਿਤੇ ਕੋਈ ਬਬਲ ਕਿਨਾਰੇ ਤੇ ਪਾਣੀ, ਸ਼ੈਂਪੂ ਜਿਹੜਾ ਆਪਾਂ ਯੂਜ਼ ਕਰਦੇ ਆ।
ਪਰ ਜੇ ਧੁੱਪੇ ਖੜਾਵਾਂਗੇ ਫਿਰ ਜਿਵੇਂ ਡਸਟ ਵਗੈਰਾ ਆ ਕੇ ਪੈ ਜਾਂਦੀ ਹੈ, ਮਿੱਟੀ
ਭਾਜੀ, ਹੁਣ ਗੱਡੀ PPF ਹੋਈ ਹੈ, ਭਾਵੇਂ ਧੂਲ ਮਿੱਟੀ, ਭਾਵੇਂ ਤੂਫਾਨ ਗੱਡੀ ਤੇ ਪੈ ਜਾਵੇ, ਸਾਨੂੰ ਸਕ੍ਰੈਚ ਵੱਲੋਂ ਟੈਨਸ਼ਨ ਨਹੀਂ।
ਠੀਕ ਹੈ। ਠੀਕ ਹੈ।
ਬਟ ਜਿਹੜਾ ਵੀ ਉਹ ਬਬਲ ਬੁਬਲ ਹੈਗਾ, ਸਟਾਰਟਿੰਗ ਦੇ ਵਿੱਚ ਸਾਨੂੰ ਉਹਨੂੰ ਧੁੱਪੇ ਖੜਾਉਣ ਦਾ ਇੱਕ ਪ੍ਰੀਕਾਸ਼ਨ ਦੇਣਾ ਪੈਂਦਾ ਹੈ ਕਿ ਉਹ ਸੁੱਕ ਕੇ ਹੀਲ ਹੁੰਦਾ ਬੇਸਿਕਲੀ।
ਓਕੇ, ਇਹਨੂੰ ਧੁੱਪੇ ਖੜੀ ਕਰਨਾ 10-15 ਦਿਨ ਆਪਾਂ।
ਹਾਂਜੀ, ਉਹਨੂੰ ਆਪਾਂ ਸੈੱਟ ਹੋਣ ਨੂੰ ਦੇਣੀ ਹੈ ਜੀ।
ਠੀਕ ਹੈ।
ਇਹ ਚੀਜ਼ ਜਦੋਂ ਸੈੱਟ ਹੋਏਗੀ ਤੇ ਆਟੋਮੈਟਿਕਲੀ ਉੱਦਾਂ ਤੁਹਾਨੂੰ ਮੇਜਰ ਪਤਾ ਨਹੀਂ ਲੱਗੂਗਾ, ਬਟ ਕਿਤੇ ਕਿਨਾਰੇ ਤੇ ਕੋਈ ਮਾੜਾ ਮੋਟਾ ਬਬਲ ਹੈਗਾ, ਉਹਨੂੰ ਸੈੱਟ ਹੋਣ ਨੂੰ 15 ਦਿਨ ਚਾਹੀਦੇ ਆ ਤੇ ਉਹ ਸੈੱਟ ਹੋਣ ਨੂੰ 15 ਦਿਨ ਆਪੇ ਗੱਡੀ ਧੁੱਪੇ ਖੜਾਣੀ ਹੈ
ਹੂੰ ਹੂੰ ਧੁੱਪੇ ਖੜਾ ਕੇ ਹੋਇਆ ਐਨ ਬਿਲਕੁਲ ਓਕੇ ਹੋ ਜਾਏਗੀ। ਤੇ ਇੱਕ ਮੈਨੂੰ ਹੋਰ ਦੱਸੋ ਤੁਸੀਂ, ਤੇ ਇਹਦੀ ਗਰੰਟੀ ਵਾਰੰਟੀ ਹੁਣ ਮੈਂ ਕਿਵੇਂ ਕਰ ਸਕਦਾ ਇਹਦੇ ਬਾਰੇ?
ਜੀ। ਬੇਸਿਕਲੀ ਭਾਈ ਦੇਖੋ ਜੀ, 7 ਸਾਲ ਦੀ ਵਾਰੰਟੀ ਹੈ।
ਹੂੰ
ਪੈਨ ਇੰਡੀਆ ਆਪਣੀ ਡਰੈਗਨ PPF ਦੀ ਚੱਲਦੀ ਹੈ, detailing devils ਦੀ।
ਠੀਕ ਹੈ।
ਇਹਦੀ ਪੈਨ ਇੰਡੀਆ ਵਾਰੰਟੀ 'ਚ ਕੀ ਕਵਰ ਹੋਏਗਾ? ਸ਼ੀਟ ਦਾ ਯੈਲੋਪਨ, ਸ਼ੀਟ ਦੇ ਵਿੱਚ ਬਬਲ ਨਾ ਸੈੱਟ ਹੋਣਾ, ਸ਼ੀਟ ਦਾ ਆਪੇ ਉਖੜਨਾ, ਸ਼ੀਟ 'ਚ ਸੈਲਫ ਹੀਲ ਸਕ੍ਰੈਚਸ ਸਵਰਲ ਨਾ ਹੋਣਾ।
ਹੂੰ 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 ਵੀ ਸਕ੍ਰੈਚ ਵੀ ਠੀਕ ਨਾ ਹੋਣੇ।
ਸਵਰਲ ਵਾਲੇ ਸ਼ੀਟ ਡੈਮੇਜ ਹੋ ਜਾਵੇ ਉਹ ਵੱਖਰੀ ਗੱਲ ਹੈ, ਬਟ ਜਿਹੜਾ ਸਵਰਲ ਸਕ੍ਰੈਚਸ ਨੇ ਉਹ ਸੈਲਫ ਹੀਲ ਨਾ ਹੋਣ ਤੇ ਉਹ ਵਾਰੰਟੀ 'ਚ ਕਵਰ ਹੁੰਦੇ ਆ।
ਓਕੇ, ਓਕੇ, ਠੀਕ ਹੈ।
ਆਫਟਰ that ਜੇ ਉਸ ਤੋਂ ਇਲਾਵਾ ਰੱਬ ਨਾ ਕਰੇ ਕੁਝ ਹਿੱਟ ਹੋ ਜਾਂਦਾ, ਸਾਹਮਣੇ ਆ ਕੇ ਕੁਝ ਵੱਜ ਜਾਂਦਾ, ਜਿਹਦੇ ਕਰਕੇ ਪੇਂਟ ਤਾਂ ਸੇਫ ਹੋ ਗਿਆ ਬਟ ਸ਼ੀਟ ਡੈਮੇਜ ਹੋ ਗਈ, ਉਹ ਕੱਲਾ ਉਹਨਾਂ ਉਹਨਾਂ ਚਾਰਜੇਬਲ ਹੁੰਦਾ
ਹੂੰ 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 ਉਹ ਤਾਂ ਓਬਵੀਅਸਲੀ ਪਾਰਟ ਹੈ, ਜੇ ਕੋਈ ਚੀਜ਼ ਡੈਮੇਜ ਹੋ ਕੇ ਆ ਰਹੀ ਹੈ ਉਹਨਾਂ ਕੁ ਤਾਂ ਚਲੋ ਚਲੋ ਇਹ ਵੀ ਬੈਸਟ ਪਾਰਟ ਹੈ ਕਿ ਉਹਨਾਂ ਦਾ ਪਾਰਟ ਇਕੱਲਾ ਆਪਾਂ ਕਰਵਾ ਦੁਬਾਰਾ ਕਰ ਦਿੰਦੇ ਆ।
ਨਾਲ ਦੀ ਨਾਲ ਕਰ ਦਿੰਦੇ ਆ।
ਤੇ ਇਹਦੀ ਗਾਰੰਟੀ ਵਾਰੰਟੀ ਵਿੱਚ ਤੁਸੀਂ ਮੈਨੂੰ ਇਹ ਵੀ ਦੱਸੋ, ਇਹਦੇ ਵਿੱਚ ਹੋਰ ਕੀ ਮੈਨੂੰ ਬੈਨੀਫਿਟ ਹੈ, ਕੋਈ ਉਹ ਦੇ ਰਹੇ ਹੋ ਮੇਨਟੇਨੈਂਸ ਵਗੈਰਾ?
ਬਿਲਕੁਲ ਭਾਜੀ, ਇਹਦੀ ਮੇਨਟੇਨੈਂਸ ਜਿਵੇਂ ਹੁਣ ਆਪਾਂ ਤੁਹਾਨੂੰ ਇੱਕ ਸਾਲ 7 ਸਾਲ ਦਾ ਟਾਈਮ ਦੇ ਦਿੱਤਾ, ਉਹਦੇ 'ਚ ਕੀ ਹੋਏਗਾ ਇਦਾਂ ਕਿ ਆਪਾਂ ਤੁਹਾਨੂੰ ਹਰ ਛਠੇ ਮਹੀਨੇ, ਚੌਥੇ ਤੋਂ ਛਠੇ ਮਹੀਨੇ ਇੱਕ ਵਾਰ ਬੁਲਾਵਾਂਗੇ।
ਹੂੰ ਹੂੰ ਹੂੰ
ਗੱਡੀ ਦੀ ਇੱਕ ਪ੍ਰੋਪਰ ਵਾਸ਼ ਡਿਟੇਲਡ ਹੋਏਗੀ, ਚੰਗੀ ਤਰੀਕੇ ਨਾਲ ਵਾਸ਼ਿੰਗ ਪਾਲਿਸ਼ਿੰਗ।
ਹੂੰ
ਜਿਵੇਂ ਮੰਨ ਲਓ ਹੁਣ PPF ਤੋਂ ਬਾਅਦ ਕਿਤੇ ਕਿਨਾਰੇ ਕੋਈ ਮਿੱਟੀ ਆ ਗਈ, ਕੋਈ ਡਸਟ ਆ ਗਈ, ਕੋਈ ਡਰਟ ਆ ਗਈ, ਕੋਈ ਕੁਝ ਵੀ XYZ ਆਪਣੇ ਉੱਤੇ ਸ਼ੀਟ ਤੇ ਪੈਂਦਾ, ਉਹਨੂੰ ਆਪਾਂ ਕਲੀਨ ਪਾਲਿਸ਼ਿੰਗ ਕਰਕੇ, ਅੰਦਰ ਬਾਹਰ ਵੈਕਿਊਮਿੰਗ ਕਲੀਨਿੰਗ ਕਰਕੇ, ਤੇ ਜੇ ਮਾੜੀ ਮੋਟੀ ਕਿਤੇ ਲੱਗਦਾ ਕਿ ਕੋਈ ਸਵਰਲ ਕੱਪੜੇ ਵਾਲੇ ਪਏ ਹੋਏ ਆ ਜਿਹੜੇ ਸੈਲਫ ਹੀਲ ਨਹੀਂ ਹੋਏ, because ਉਹਨੂੰ ਆਪਾਂ ਹੀਟ ਨਹੀਂ ਦਿੱਤੀ, ਫਿਰ ਆਪਾਂ ਉਹਨੂੰ ਹੀਟ ਗਨ ਨਾਲ ਸੈਲਫ ਹੀਲ ਕਰਕੇ, ਮੇਨਟੇਨ ਕਰਕੇ, ਇਨ ਸ਼ਾਰਟ ਪੂਰੀ PPF ਨੂੰ ਤੁਹਾਨੂੰ ਦੇਵਾਂਗੇ ਟਿਲ 7 years.
ਹੂੰ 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 Very nice, very nice, very nice. ਤੇ ਇੱਕ ਹੁਣ ਮੈਨੂੰ ਲਾਸਟ ਵਿੱਚ ਇਹ ਦੱਸ ਦਿਓ ਮੈਨੂੰ, ਤੁਸੀਂ ਕੀ ਚਾਰਜ ਲਗਾਉਣ ਲੱਗੇ ਹੁਣ ਇਹਦਾ?
ਹਾਂ, ਜਨਰਲ ਬਿਲਕੁਲ ਬਿਲਕੁਲ ਬਾਈ, ਦੇਖੋ ਪਹਿਲੀ ਗੱਲ ਤਾਂ ਸਾਡਾ ਪੈਨ ਇੰਡੀਆ ਸੇਮ ਫਰੈਂਚਾਈਜ਼ੀ ਆ, ਪੈਨ ਇੰਡੀਆ ਸੇਮ ਰੇਟ ਚੱਲਦਾ।
ਜੈਨੂਨ ਦੱਸਿਓ ਬਿਲਕੁਲ ਆਪਣੇ ਵਾਲਾ। ਹਾਂ, ਤੁਹਾਡੇ ਡਿਟੇਲਿੰਗ ਦੇ, ਹਾਂ ਡਿਟੇਲ।
ਤੁਸੀਂ ਗੂਗਲ ਡਰੈਗਨ PPF ਆਉਂਦਾ ਆਪਣਾ, detailing devils ਦਾ ਪ੍ਰੋਡਕਟ ਹੈ ਬੇਸਿਕਲੀ USA ਦਾ।
ਠੀਕ ਹੈ, ਠੀਕ ਹੈ,
ਤੇ ਸਟੈਂਡਰਡ ਦੇ ਅਕੋਰਡਿੰਗ ਆਪਣੀ SUV ਗੱਡੀ ਜਿਹੜੀ ਚੱਲਦੀ ਹੈ ਭਾਜੀ, ਉਹ 1,50,000 ਚ ਚੱਲਦੀ ਹੈ।
ਠੀਕ ਹੈ।
ਤੇ ਸਪੈਸ਼ਲੀ ਔਨ ਆਪਣੇ ਚੈਨਲ ਤੇ ਕਹਿ ਲਓ, ਹੈ ਨਾ, ਆਪਣੇ ਰਿਗਾਰਡ ਤੇ ਆਪਣੇ ਆਪਣੇ ਕਰਕੇ ਕਹਿ ਲਓ, ਤੇ ਜਿਹੜਾ ਇਹ ਆਪਾਂ ਨੂੰ ਪੈ ਸਕਦਾ ਹੈ 1,25,000 ਸਾਨੂੰ ਪੈ ਸਕਦਾ।
1,25,000 ਦੀ। ਇਸ ਤੋਂ ਜੇ ਕੋਈ ਇਸ ਤੋਂ ਜ਼ਿਆਦਾ ਵੀ ਰਿਗਾਰਡ ਹੋ ਸਕਦਾ ਹੈ?
ਨਹੀਂ, ਬੇਸਿਕਲੀ ਭਾਜੀ ਦੇਖੋ, ਰਿਗਾਰਡ ਕਰਨ ਨੂੰ ਆਪਾਂ ਕਰ ਦਈਏ, ਪਰ ਮੂੰਹੋਂ ਆਪਾਂ ਵੱਧ ਮੰਗਣ ਵਾਲੇ ਬੰਦੇ ਆ ਕਿ ਮੂੰਹੋਂ ਵੱਧ ਮੰਗ ਲਈਏ, ਕੰਮ ਖਰਾਬ ਨਾ ਹੋਵੇ।
ਹੂੰ
ਤੇ ਇਸ ਕਰਕੇ ਬੇਸਿਕਲੀ ਅਮਾਉਂਟ ਉਹ ਮੰਗੋ ਜਿੰਨਾ ਕਿ ਜੈਨੂਅਨ ਹੋਵੇ, ਕੰਮ ਦੀ ਤਸੱਲੀ ਕਸਟਮਰ ਦੀ ਨੀਡ ਹੈ, ਉਹ ਚਾਹੀਦੀ।
ਕੰਮ ਨਹੀਂ, ਠੀਕ ਹੈ, ਉਹ ਤਾਂ ਦਿਖ ਰਿਹਾ ਮੈਨੂੰ ਤਾਂ, ਮੈਨੂੰ ਖੁਸ਼ੀ ਬਹੁਤ ਹੋ ਰਹੀ ਆ ਆਹ PPF ਕਰਾ ਕੇ ਮੇਰੇ ਨਵੇਂ ਕੱਪੜੇ। ਤੇ ਤੁਸੀਂ ਅੰਦਰੋਂ ਵੀ ਕੀਤਾ ਨਾ ਭਾਜੀ ਸਾਰਾ ਇਹ?
ਬੇਸਿਕਲੀ ਭਾਜੀ ਜਨਰਲੀ ਅੰਦਰੋਂ ਕੈਬਿਨ ਕੇਅਰ ਕਹਿੰਦੇ ਨੇ ਆਪਾਂ, ਜਿਹਦੇ ਚ ਦਰਵਾਜ਼ੇ, ਡੈਸ਼ਬੋਰਡ, ਲੈਦਰ ਸੀਟਸ ਕਵਰ ਹੁੰਦੀਆਂ ਨੇ as per coating, not PPF।
ਹੂੰ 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 Okay.
ਤੇ ਉਹਦੇ ਚ ਕੀ ਹੁੰਦਾ, ਕੋਲਡ ਡਰਿੰਕ, ਪਾਣੀ, ਬੀਅਰ ਆਉਂਦਾ, ਉਹ ਆਪਣਾ ਗਿਰਦਾ ਕਦੇ ਵੀ ਇਨ ਫਿਊਚਰ, ਉਹ ਸਟੇਨਲੈਸ ਰਹੂਗਾ।
ਸਟੇਨਲੈਸ।
ਆਫਟਰ that ਜਿਹੜਾ ਪਿਆਨੋ ਬਲੈਕ ਹੁੰਦਾ, ਜਿਹਦਾ ਮੇਨ ਕੰਸਰਨ ਹੁੰਦਾ ਕਿ ਚਾਬੀਆਂ ਚੁੱਬੀਆਂ ਨਾਲ ਸਕ੍ਰੈਚ ਨਾ ਪੈ ਜਾਵੇ ਬੇਸਿਕਲੀ ਯੂਜ਼ਿੰਗ ਨਾਲ।
ਹੂੰ ਹੂੰ
ਇੱਥੇ ਆਪਾਂ ਕੀ ਕਰਦੇ ਹਾਂ, ਸਪੈਸ਼ਲੀ PPF ਦਾ ਇੱਕ ਪ੍ਰੀਕਟ ਆਉਂਦਾ ਸਾਡਾ, ਉਹ ਪ੍ਰੀਕਟ ਉਹਨੂੰ ਸਕ੍ਰੈਚਸ ਤੋਂ ਪ੍ਰੋਟੈਕਸ਼ਨ ਦਿੰਦਾ ਜਿਹੜਾ ਇੰਟੀਰੀਅਰ 'ਚ ਮੇਜਰ ਸੈਂਸਿਟਿਵ ਵਾਲਾ ਆਪਸ਼ਨ ਹੈ।
ਹੂੰ ਤੇ ਆਪਣਾ ਵੀ ਤੇ ਪ੍ਰੀ ਕੱਟ ਲੱਗਾ ਹੋਣਾ ਇਹਦੇ 'ਚ?
ਬਿਲਕੁਲ ਭਾਜੀ, PPF ਹੋਈ ਹੋਈ ਹੈ। ਆ ਸ਼ਾਈਨ ਗ੍ਰੇ, ਜਿਹੜੀ ਗ੍ਰੇਸ ਚੈੱਕ ਕਰ ਰਹੇ ਹੋ ਤੁਸੀਂ, ਉਹ ਉਹ ਤੋਂ ਬਾਅਦ ਹੀ ਆਈ ਹੈ।
ਹਾਂਜੀ, ਠੀਕ ਹੈ, ਇਦਾਂ ਹੀ ਰਹੂਗੀ ਸ਼ਾਈਨ।
ਇੰਦਾ ਹੀ ਰਹੂਗੀ ਔਰ ਸਕ੍ਰੈਚ ਨਹੀਂ ਪੈਣਗੇ, ਸਭ ਤੋਂ ਵੱਡੀ ਗੱਲ।
ਠੀਕ ਹੈ, ਤੇ ਇਹਨਾਂ ਦੇ ਸਾਈਡਾਂ ਤੇ ਕੀ ਕੀਤਾ ਭਾਜੀ ਇੱਥੇ ਆ?
ਇਹਨਾਂ ਸਾਈਡਾਂ ਤੇ ਇਹਨਾਂ ਦੀ ਕੋਟਿੰਗ ਅੱਡ ਆਉਂਦੀ ਹੈ ਭਾਜੀ, ਨੈਨੋ ਟਰੀਮ ਆਰਮਰ ਦੇ ਨਾਮ ਤੋਂ, ਜਿਹਦਾ ਕੀ ਫਾਇਦਾ ਹੈ ਕਿ ਕੋਲਡ ਡਰਿੰਕ, ਪਾਣੀ ਵੀ ਅਗਰ ਜੇ ਗਿਰਦਾ ਹੈ, ਉਹ ਸਟੇਨਲੈਸ ਰਹੂਗਾ ਤੇ ਪਲੱਸ ਇਦਾਂ ਹੀ ਸ਼ਾਈਨ ਕਰੂਗਾ।
ਓਕੇ, ਠੀਕ ਹੈ, ਤਾਂ ਮਤਲਬ ਬਾਕੀ ਸਾਰੀ ਸੀਟਾਂ ਨੂੰ ਵੀ ਆਹੀ ਕੋਟਿੰਗ ਵਗੈਰਾ?
ਸੇਮ ਐਜ਼ ਲਾਈਕ ਲੈਦਰ ਦਾ ਮਤਲਬ ਹੁੰਦਾ ਲੈਦਰ ਕੇਅਰ। ਹੁਣ ਲੈਦਰ ਕੇਅਰ ਦਾ ਕੀ ਹੁੰਦਾ ਕਿ ਕੱਲ ਨੂੰ ਕੁਝ ਵੀ ਸਟੇਨ ਪੈਂਦੇ ਨੇ ਜਾਂ ਲੈਦਰ ਛੇਤੀ ਛੇਤੀ ਕੀ ਹੁੰਦਾ ਨਾ, ਰਿੰਕਲ ਪੈਣ ਲੱਗ ਜਾਂਦੇ ਆ, ਉਹ ਉਹਨੂੰ ਬੇਸਿਕਲੀ ਪ੍ਰੋਟੈਕਸ਼ਨ ਦਿੰਦਾ ਉਹਨਾਂ ਚੀਜ਼ਾਂ ਤੋਂ ਜੀ।
ਹੂੰ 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 ਪ੍ਰੋਟੈਕਸ਼ਨ ਦਿੰਦਾ। ਤੇ ਜਿਹੜਾ ਭਾਜੀ ਪਲਾਸਟਿਕ ਪਾਰਟ ਹੈ, ਇਹਨੂੰ PPF ਨਹੀਂ ਹੋਈ?
ਬੇਸਿਕਲੀ ਭਾਜੀ, PPF ਬਣੀ ਹੈ ਪਲੇਨ ਸਰਫੇਸ ਲਈ, ਪੇਂਟ ਵਰਕ ਲਈ, ਬਟ ਜਿਹਦੇ ਦਾ ਜਿਹੜਾ ਪਾਰਟੀਕਲ ਹੈਗਾ ਨਾ, ਇਹ ਇਹੋ ਜਿਹਾ ਪਾਰਟੀਕਲ ਹੈ ਕਿ ਜਿੱਥੇ ਆਪਾਂ ਪਲਾਸਟਿਕ ਦੀ ਸ਼ੀਟ ਨਹੀਂ ਚੜਾ ਸਕਦੇ।
ਠੀਕ ਹੈ। ਹੂੰ ਓਕੇ,
ਜੇ ਮੈਂ ਚੜਾਉਣਾ ਵੀ ਚਾਹਾਂ, ਬਟ ਆਪਾਂ ਇੱਥੇ ਚੜਾ ਨਹੀਂ ਸਕਦੇ। ਬੇਸਿਕਲੀ ਇਸ ਤੇ ਇੱਕ ਨੈਨੋ ਟਰੀਮ ਆਰਮਰ ਦਾ ਪਲਾਸਟਿਕ ਦਾ ਸਾਡਾ ਕੋਟ ਆਉਂਦਾ ਭਾਜੀ।
ਫਿਰ ਇਸ ਤੇ ਹੁਣ ਤੁਸੀਂ ਕੀ ਕੀਤਾ ਫਿਰ?
ਉਹਦੇ ਨਾਲ ਕੀ ਹੈ, ਇਹ ਜਿਹੜਾ ਬਲੈਕ ਪਾਰਟ ਹੈ, ਜਿੱਦਾਂ ਤੁਹਾਨੂੰ ਹੁਣ ਸ਼ਾਈਨ ਦਿਖ ਰਹੀ ਹੈ, ਇਹ ਇਦਾਂ ਹੀ ਕੰਟੀਨਿਊ ਰਹੂਗੀ ਟਿਲ 4 to 5 months.
ਹੂੰ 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 Okay,
After 6 month ਜਦੋਂ ਤੁਸੀਂ ਮੇਨਟੇਨੈਂਸ 'ਚ ਆਉਂਗੇ, ਉਹ ਆਪਾਂ ਇਹਨੂੰ ਫ੍ਰੀ ਅਗੇਨ ਕਰਾਂਗੇ।
ਹੂੰ ਠੀਕ ਹੈ, ਸਮਝ ਗਿਆ ਤੁਹਾਡੀ ਗੱਲ।
ਰੈਸਟ ਇਹਦੇ ਵਿੱਚ ਕੀ ਹੋਇਆ, ਆਪਣੀ ਪੂਰੀ ਗੱਡੀ PPF ਹੋਣ ਤੋਂ ਬਾਅਦ ਅੱਗੇ ਪਿੱਛੇ ਦੇ ਸ਼ੀਸ਼ੇ, ਸਨਰੂਫ, ਚਾਰੋਂ ਅਲੋਇਜ਼ ਤੇ ਇੰਟੀਰੀਅਰ ਕੋਟਿੰਗ ਹੋਈ ਆਪਣੀ ਸੈਰਾਮਿਕ ਜੀ।
ਹੂੰ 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 ਅੱਛਾ, ਇੰਟੀਰੀਅਰ ਦੀ ਵੀ ਕੋਟਿੰਗ ਕੀਤੀ ਹੈ ਸੈਰਾਮਿਕ ਦੀ।
ਹਾਂਜੀ, ਸ਼ੀਸ਼ਿਆਂ ਦੀ ਵੀ ਕੋਟਿੰਗ ਕੀਤੀ ਹੈ ਤੇ ਅਲੋਏ ਦੀ ਵੀ ਕੀਤੀ ਹੈ।
ਹਾਂ, ਸ਼ਾਈਨ ਤਾਂ ਕਿ ਬਰਕਰਾਰ ਰਵੇ ਸ਼ੀਸ਼ਿਆਂ ਦੀ ਵੀ।
ਹਾਈਡਰੋਫੋਬਿਕ ਰਵੇ, ਪਾਣੀ ਨਾ ਖੜੇ ਭਾਜੀ ਗੱਡੀ ਤੇ।
ਓਕੇ,
ਹਾਈਡਰੋਫੋਬਿਕ ਦਾ ਮੀਨਸ ਕਿ ਪਾਣੀ ਦਾ ਕੋਟਿੰਗ ਦਾ ਫਾਇਦਾ ਇਹ ਹੁੰਦਾ ਹੈ ਕਿ ਆਪਣੀ ਗੱਡੀ ਤੇ ਪਾਣੀ ਨਹੀਂ ਖੜੂਗਾ ਤੇ ਡਸਟ ਵਗੈਰਾ ਘੱਟ ਜੰਮੂਗੀ।
ਸਮਝ ਗਿਆ, ਸਮਝ ਗਿਆ।
ਇਹ ਕੰਪਲੀਮੈਂਟਰੀ ਆਈਟਮ ਹੈ ਬੇਸਿਕਲੀ।
ਹਾਂ ਭਾਜੀ, ਆਹ ਮੈਂ ਕਿਹਾ ਸੀ ਆਹ ਉਤਾਰ ਦਿੰਦੇ ਸਟਿੱਕਰ।
ਭਾਜੀ ਬਿਲਕੁਲ ਸੌਰੀ, ਮਾਈਂਡ ਤੋਂ ਨਿਕਲ ਗਿਆ। ਮੈਂ ਹੁਣੇ 1 ਮਿੰਟ ਲੱਗੋ, ਮੈਂ ਕਰਾ ਦੇਣਾ।
ਕਹਿ ਦੋ, ਕਰਵਾ ਦਿਓ, ਹੈ ਨਾ। Thank you, thank you, thank you.
ਹਾਂਜੀ ਹਾਂਜੀ Vijay Bhai.
ਲੋ ਜੀ, ਬਾਈ ਜੀ ਹੁਣਾਂ ਨੇ ਸਾਰੀ ਐਕਸਪਲੇਨ ਕਰ ਦਿੱਤੀ ਸਾਰੀ ਚੀਜ਼। ਇਹ ਬਾਕੀ ਕਿਵੇਂ PPF ਹੋਈ ਆ, ਉਹਦੀ ਮੈਂ ਵੀਡੀਓਜ਼ ਵੀ ਵਿੱਚ ਲਗਾ ਦੇਣਾ, ਤੁਸੀਂ ਉਹ ਵੀ ਦੇਖ ਲਿਓ। ਤੇ ਵੀ ਕੀ ਕੁਝ ਪਾਰਟ ਕਰਨਾ ਪੈਂਦਾ, ਮਤਲਬ ਹੈਗਾ 2-3 ਦਿਨ ਦਾ ਕੰਮ ਹੁੰਦਾ, ਲੰਬਾ ਪ੍ਰੋਸੈਸ ਹੁੰਦਾ, ਲੇਕਿਨ ਬਹੁਤ ਹੀ ਮਨ ਖੁਸ਼ ਹੋ ਗਿਆ ਇਹਨੂੰ ਦੇਖ ਕੇ, ਸ਼ਾਈਨ ਦੇਖ। ਮੈਂ ਬਾਈ ਹੁਣਾਂ ਨੂੰ ਕਿਹਾ ਸੀ, ਜਦੋਂ ਤੁਸੀਂ ਮੇਰੀ ਗੱਡੀ ਦੇ PPF ਕਰੋਗੇ, ਉਹਦੀ ਵੀਡੀਓ ਜ਼ਰੂਰ ਬਣਾ ਲਿਓ। ਪੂਰੀ ਹੀ ਗੱਡੀ ਦੇ ਵਿੱਚ ਮਾਸਕਿੰਗ ਟੇਪ ਲਗਾਈ ਗਈ ਤਾਂ ਕਿ ਜਦੋਂ ਵੀ ਇਹਨਾਂ ਨੇ ਜਿਹੜਾ ਕੰਮ ਕਰਨਾ ਹੈ, ਉਹ ਦੂਸਰੇ ਪਾਰਟਸ ਦੇ ਉੱਪਰ ਨਾ ਆ ਜਾਵੇ, ਚਾਹੇ ਉਹ ਲਾਈਟਸ ਸੀ, ਚਾਹੇ ਫੈਂਡਰ ਸੀ। ਇਹ ਇੱਕ ਬੈਸਟ ਪਾਰਟ ਲੱਗਿਆ ਮੈਨੂੰ ਉਹਨਾਂ ਦਾ, ਕਿਉਂਕਿ ਇਹਨਾਂ ਨੇ ਪੂਰੀ ਪ੍ਰੀਕੋਸ਼ਨਸ ਦੇ ਨਾਲ ਕੰਮ ਕੀਤਾ ਤੇ ਬੜੀ ਸਫਾਈ ਦੇ ਨਾਲ। Then ਇਹਨਾਂ ਨੇ ਜੋ ਪੋਲਿਸ਼ਿੰਗ ਕੀਤੀ ਗੱਡੀ ਦੀ ਸ਼ਾਈਨ ਵਾਸਤੇ, ਸੀਰੀਅਸਲੀ ਇਹ ਨਹੀਂ ਵੀ ਪਹਿਲਾਂ ਪੂਰੀ ਗੱਡੀ ਨੂੰ ਉਹ ਲਗਾ ਦਿੱਤਾ ਇਹਨਾਂ ਨੇ, ਜੋ ਵੀ ਲਗਾਈ ਹੈ ਕਰੀਮ ਜੀ, ਤੇ ਆਰਾਮ ਦੇ ਨਾਲ ਇੱਕ ਇੱਕ ਪੋਰਸ਼ਨ 'ਤੇ ਲਗਾ ਕੇ ਪੂਰੀ ਤਸੱਲੀ ਬਖਸ਼ ਇਹਨਾਂ ਨੇ ਆਪਣੀ ਪੋਲਿਸ਼ਿੰਗ ਕੀਤੀ, ਰਬਿੰਗ ਕੀਤੀ। ਰਬਿੰਗ ਦਾ ਮਤਲਬ ਇਹ ਨਹੀਂ ਹੁੰਦਾ ਕਿ ਗੱਡੀ ਨੂੰ ਰਬ ਕਰ ਦੇਣਾ, ਲੇਕਿਨ ਇਹਨਾਂ ਪੋਲਿਸ਼ਿੰਗ ਕੀਤੀ ਆ। ਦੇਖੋ, ਅਲੱਗ-ਅਲੱਗ ਪੋਰਸ਼ਨ ਨੂੰ ਆਰਾਮ ਦੇ ਨਾਲ ਕਰਦੇ ਰਹੇ। ਸੀਰੀਅਸਲੀ ਵਧੀਆ ਲੱਗਿਆ ਮੈਨੂੰ ਇਹ ਕੰਮ। ਤੇ ਜਿਹੜਾ ਇੱਥੋਂ ਦਾ ਸਟਾਫ ਹੈਗਾ, ਜਿਹੜੇ ਇਹ ਕੰਮ ਕਰਦੇ ਨੇ ਵੀ ਪ੍ਰੋਫੈਸ਼ਨਲ, ਇਹ ਨਹੀਂ ਹੈਗੇ ਕਿ ਪਰ ਡੇ ਬੇਸਿਸ ਦੇ ਉੱਪਰ ਇਹਨਾਂ ਨੂੰ ਲਿਆਇਆ ਜਾਂਦਾ। ਇਹ ਪ੍ਰੋਪਰ ਇੱਥੇ ਫਿਕਸ EMPLOYE ਹੈਗੇ ਨੇ ਤੇ ਜਿਹੜੇ ਕਿ ਡਿਟੇਲ ਵਧੀਆ ਕੰਮ ਕਰਦੇ ਨੇ ਤੇ ਨਾਲ ਐਕਸਪੀਰੀਅੰਸ ਬਹੁਤ ਪੁਰਾਣਾ ਇਹਨਾਂ ਨੂੰ। ਉਸ ਤੋਂ ਬਾਅਦ ਆ ਗਿਆ ਜੀ PPF ਨੂੰ ਉੱਪਰ ਪੇਸਟ ਕਰਨ ਦਾ ਜਿਹੜਾ ਟਾਈਮ। ਉਹ ਦੇਖੋ, ਇਸ ਤਰੀਕੇ ਦੇ ਨਾਲ PPF install ਕੀਤੀ ਜਾਂਦੀ। ਇਹ ਡਰੈਗਨ PPF ਹੈਗੀ ਜਿਹੜੀ ਕਰਕੇ ਕਰਦੇ ਨੇ। 190 ਪਤਾ ਨਹੀਂ 195 NM ਦੀ ਹੁੰਦੀ ਹੈ, ਕੋਈ ਮਾਈਕਰੋਨਸ ਦੀ ਹੁੰਦੀ ਹੈ।
ਇਹਦੇ ਬਾਰੇ ਤਾਂ ਇਹ ਤਾਂ ਟੈਕਨੀਕਲ ਟਰਮ ਹੋ ਗਈ, ਲੇਕਿਨ ਬੜੇ ਵਧੀਆ ਤਰੀਕੇ ਨਾਲ ਇਹਨਾਂ ਨੇ ਬੰਪਰ ਦੇ ਉੱਪਰ ਵੀ, ਬੋਨਟ ਦੇ ਉੱਪਰ ਵੀ, ਹਰੇਕ ਪੋਰਸ਼ਨ ਦੇ ਉੱਪਰ PPF ਚੜਾਈ ਹੈ। ਮਤਲਬ ਬਾਹਰਲਾ ਹਿੱਸਾ ਗੱਡੀ ਦਾ ਜਿੰਨਾ ਵੀ ਹੈ, ਸਾਰੀ PPF ਚੜ੍ਹੀ ਹੈ, ਸਿਰਫ ਆ ਪਲਾਸਟਿਕ ਦਾ ਪਾਰਟ ਛੱਡ ਕੇ, ਜਿਹੜਾ ਨੀਚੇ ਨੀਚੇ ਪਲਾਸਟਿਕ ਦਾ ਪਾਰਟ ਹੁੰਦਾ, ਉੱਥੇ ਇਹਨਾਂ ਨੇ ਕੋਟਿੰਗ ਕੀਤੀ ਹੈ, ਕਿਉਂਕਿ ਉਸ 'ਤੇ ਉਹਨਾਂ ਨੇ ਦੱਸਿਆ ਕਿ ਉੱਥੇ ਚੜ੍ਹਦੀ ਨਹੀਂ ਹੈਗੀ PPF। But ਆਹ ਦੇਖੋ ਕਿੰਨੇ ਸੋਹਣੇ ਤਰੀਕੇ ਦੇ ਨਾਲ PPF ਕੀਤੀ ਜਾਂਦੀ ਹੈ। ਮੈਂ ਸਿਰਫ ਪਹਿਲਾਂ ਵੀਡੀਓਜ਼ ਵਿੱਚ ਬਾਕੀਆਂ ਦੀ ਦੇਖਦਾ ਹੁੰਦਾ ਸੀ, ਹੁਣ ਲੇਕਿਨ ਆਪਣੀ ਗੱਡੀ ਦੀ PPF ਦੇਖ ਕੇ ਬੜੀ ਖੁਸ਼ੀ ਜਿਹੀ ਹੋ ਰਹੀ ਹੈ, ਕਿਉਂਕਿ ਮੈਂ ਦੇਖਦਾ ਸੀ, ਮਤਲਬ ਮੈਂ ਜਦੋਂ ਵੀ ਗੱਡੀ ਲਾਂਗਾ ਤਾਂ ਮੈਂ ਵੀ ਇੱਦਾਂ ਹੀ PPF ਕਰਾਊਂਗਾ, ਸਪੈਸ਼ਲੀ ਬਲੈਕ ਕਲਰ ਦੇ ਉੱਪਰ। ਅਤੇ ਮੈਨੂੰ ਬੜੇ ਜਣਿਆਂ ਨੇ ਇਹ ਕਿਹਾ ਸੀ, ਵੀਰੇ ਬਲੈਕ ਕਲਰ ਦੀ PPF ਚੜ੍ਹਾਇਓ। ਪਤਾ ਕੀ ਹੈ ਦੋਸਤੋ, ਬਲੈਕ ਕਲਰ ਦੀ ਨਹੀਂ ਚੜ੍ਹਾ ਸਕਦੇ, ਕਿਉਂਕਿ ਬਲੈਕ ਕਲਰ ਦੀ PPF ਉਦੋਂ ਹੀ ਚੜ੍ਹਾਈ ਜਾਂਦੀ ਹੈ ਜਦੋਂ ਗੱਡੀ ਦਾ ਪੇਂਟ ਖਰਾਬ ਹੋਇਆ ਹੋਵੇ, ਡਲਨੈਸ ਆਈ ਹੋਵੇ, ਕਿਉਂਕਿ ਗੱਡੀ ਦੇ ਜਿਹੜੇ ਇਸ ਬਲੈਕ ਕਲਰ ਦੇ ਪੇਂਟ ਵਿੱਚ ਜਿਹੜਾ ਆਪਣਾ ਕ੍ਰਿਸਪੀਨੈਸ ਹੁੰਦਾ ਨਾ, ਉਹ ਵਾਈਟ ਟਰਾਂਸਪੇਰੈਂਟ ਸ਼ੀਟ ਦੇ ਵਿੱਚੋਂ ਹੀ ਵਿਜ਼ੀਬਲ ਹੋ ਪਾਉਂਦਾ। ਆਪਾਂ ਤਾਂ ਜੇ ਗੱਡੀ ਦਾ ਪੇਂਟ ਖਰਾਬ ਹੋਵੇ ਤਾਂ ਕਰਕੇ ਬਲੈਕ ਚੜ੍ਹਾਈ ਜਾਂਦੀ ਹੈ, ਅਦਰਵਾਈਜ਼ ਆ ਟਰਾਂਸਪੇਰੈਂਟ ਹੀ ਚੜ੍ਹਾਉਣੀ ਚਾਹੀਦੀ ਹੈ। ਕਿਉਂਕਿ ਕਾਲੀ ਗੱਡੀ ਹੈ, ਇਹਦੀ ਪ੍ਰੋਟੈਕਸ਼ਨ ਤਾਂ ਬਹੁਤ ਜ਼ਰੂਰੀ ਹੁੰਦੀ ਹੈ ਦੋਸਤੋ ਕਰਨੀ, ਕਿਉਂਕਿ ਜੇ ਸ਼ੌਂਕ ਪਾਲਣਾ ਹੈ ਬਲੈਕ ਕਾਰ ਦਾ ਤੇ ਫਿਰ ਉਹਦੀ ਪ੍ਰੋਟੈਕਸ਼ਨ ਵੀ ਆਪਾਂ ਨੂੰ ਜ਼ਰੂਰੀ ਕਰਨੀ ਪੈਂਦੀ ਹੈ, ਹਨਾ। ਤੇ ਬਾਕੀ ਬਹੁਤ ਸੋਹਣੇ ਅਲੋਏ ਵੀ ਪੂਰੇ ਸ਼ਾਈਨ ਮਾਰ ਰਹੇ ਨੇ, ਗੱਡੀ ਪੂਰੀ ਸ਼ਾਈਨ ਮਾਰ ਰਹੀ ਹੈ। ਲੋ ਜੀ, ਪੂਰੀ ਗੱਡੀ ਦੇਖ ਲਓ ਇੱਕ ਵਾਰੀ, ਕਿਆ ਬਾਤ ਹੈ। ਮੈਂ ਤੇਲ ਦਾ ਨੈਕ ਟੂ ਨੈਕ ਨੋਟ ਕਰ ਲਈਏ ਵੀ ਕਿੰਨਾ ਪਿਆ ਹੈ ਨਾ। ਲੋ ਇਹ ਕੱਟ ਕਰ ਗਿਆ ਆਪਣੇ ਆਪ, ਆਈਡੀਆ ਹੋ ਜਾਏਗਾ ਨਾ ਮੈਨੂੰ, ਮਾਈਲੇਜ ਚੈੱਕ ਹੋ ਜਾਊਗੀ। ਉਹ ਸੱਟ ਲਈ ਆਂਟੀ ਨੇ ਸਕੂਟਰੀ। ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਕੀ ਹੋ ਗਿਆ?
ਕੁਝ ਨਹੀਂ, ਕੁਝ ਨਹੀਂ, ਬਾਅਦ ਦਿਖਾ ਦਾਂਗਾ। ਫਿਰ ਪਾ ਤੇਲ ਹੋ ਗਿਆ ਪੂਰਾ ਐਨ ਪੂਰਾ ਨੱਕੇ ਤੱਕ ਆਇਆ, ਪੀਲੀ ਪੀਲੀ ਡੁੱਬ ਗਈ ਹੈ ਸਾਰੀ। ਇਹ ਹੈ 47.31 ਲੀਟਰ ਹੈ ਨਾ?
ਹਾਂਜੀ, 47.5।
ਇਹ ਨੋਟ ਹੋ ਗਿਆ, 47.5 ਹੋ ਗਿਆ। ਲੈ ਸਕੈਨਰ ਲੈ ਮੇਰੇ ਵੀਰ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਆ ਵੇਖ ਵੇਖ ਵੇਖ, ਖੁਸ਼ ਵੇਖ ਵੇਖ। ਇਹਨੂੰ ਖੁਸ਼ੀ ਹੋਣ ਡਈ, ਸੌਣ ਨੀ ਡਈ ਉਦੋਂ ਦੀ ਮੇਰੇ ਕੋਲ।
ਓਏ ਮੇਰੀ ਜਾਨ, ਉੱਠ ਗਿਆ? ਸੁੱਤਾ ਨਹੀਂ ਤੂੰ?
ਨਾ, ਸੁੱਤੀ ਨੀ ਉਦੋਂ ਦੀ।
ਸੁੱਤਾ ਨਹੀਂ ਪੁੱਤ? ਓਏ ਹੋਏ ਓਏ ਹੋਏ।
ਮੈਂ ਖੇਡ ਰਹੀ ਉਦੋਂ ਦੀ।
ਲੈ ਆ ਕੇ ਪਾਪਾ, ਕਮਾਲ ਕਮਾਲ।
ਹੈ।
ਲੋ ਜੀ, ਆਪਾਂ ਪਹੁੰਚ ਗਏ ਘਰੇ ਤੇ ਇਬਾਦਤ ਬਹੁਤ ਖੁਸ਼ ਹੈ ਆਪਣੇ ਪਾਪਾ ਨੂੰ ਦੇਖ ਕੇ। ਹੈ ਬਾਜੀ, ਅੱਛਾ ਅੱਛਾ ਅੱਛਾ। ਇਹ ਆਪਣੀ ਮੰਮੀ ਕੋਲੋਂ ਨਹੀਂ ਸੌਂਦੀ, ਆਪਣੇ ਪਾਪਾ ਕੋਲੋਂ ਸੌਂਦੀ ਹੈ। ਉਹ ਦੇਖੋ ਜੀ, ਪਾਰਕਿੰਗ ਚ ਲਾਤੀ ਆਪਾਂ ਆਪਣੀ ਗੱਡੀ, ਐਨ ਕਲੀਅਰ ਵਿਜ਼ੀਬਲ ਹੈਗੀ ਹੈ। ਤੇ ਨਾਈਟ ਵਿਜ਼ਨ ਔਨ ਕਰਨਾ ਪੈਣਾ ਇਹਦਾ, ਮੈਨੂੰ ਕੀਤਾ ਨਹੀਂ ਹੈ ਮੈਂ, ਤੇ ਉੱਥੇ ਵਿਜ਼ੀਬਲ ਹੈ। ਸੇਫਟੀ। ਉਹ ਬਾਈ ਕਹਿੰਦੇ ਕਿਰਨ 10 ਦਿਨ ਕਹਿੰਦੇ ਧੁੱਪੇ ਖੜੀ ਕਰਨੀ ਗੱਡੀ ਬਾਹਰ, ਅੰਦਰ ਨਹੀਂ ਕਰਨੀ ਖੜੀ। ਚਲੋ ਮੈਂ ਕਿਹਾ ਹੁਣ ਤਾਂ ਰਾਤ ਤੇ ਕਰਤਾ ਤੇ ਡੇ ਟਾਈਮ 10 ਦਿਨ ਨਹੀਂ, ਜਿਵੇਂ ਮਰਜ਼ੀ ਬਾਹਰ ਖੜੀ ਕਰੀ ਚਲੋ, ਕੋਈ ਚੱਕਰ ਨਹੀਂ। ਜਦੋਂ ਮੀਂਹ ਹੋਇਆ ਕਰੇਗਾ ਅੰਦਰ ਕਰ ਦਿਆ ਕਰਾਂਗਾ। ਬਸ ਜਦੋਂ ਧੁੱਪਾਂ ਚਲੀਆਂ, ਧੁੱਪੇ ਖੜੀ ਕਰਨੀ 10 ਦਿਨ ਤਾਂ ਵੈਸੇ, ਜਿੰਨੀ ਕੁ ਵੀ ਧੁੱਪ ਚੜ੍ਹਦੀ ਹੈ, ਕਿਉਂਕਿ ਉਹਦੇ ਨਾਲ ਜਿਹੜੇ ਹਲਕੇ ਹਲਕੇ ਬਬਲਸ ਹੁੰਦੇ ਨੇ ਉਹ ਬੈਠ ਜਾਣਗੇ ਤੇ 10 ਦਿਨ, ਕਿਉਂਕਿ ਹੀਟ ਨਾਲ ਉਹ ਹੁੰਦੇ ਨੇ, ਦਬਦੇ ਨੇ। ਬਾਕੀ ਇਹਨਾਂ ਨੇ ਅੰਦਰ ਵੀ ਕੀਤੀ ਹੈ ਸੈਰਾਮਿਕ ਕੋਟਿੰਗ ਤੇ ਬਹੁਤ ਸੋਹਣੀ ਸ਼ਾਈਨ ਸ਼ੂਨ, ਸੀਟਾਂ ਤੋਂ ਉਤਾਰਦੇ ਨੇ ਲਿਫਾਫੇ ਲਫੂਫੇ 'ਚ। ਬਸ ਵਧੀਆ ਹੋ ਗਿਆ ਸਾਰਾ ਕੁਝ, ਘੈਂਟ। ਲਓ ਜੀ ਦੋਸਤੋ, ਇਹ ਪੈਸੇ ਤਾਂ ਜ਼ਰੂਰ ਇੱਕ ਵਾਰੀ ਲੱਗ ਗਏ ਨੇ ਤੇ ਬਟ ਇਹ ਹੈ ਕਿ ਗੱਡੀ ਦੀ ਲਾਈਫ 7 ਸਾਲ, ਇਹਦੀ ਪੇਂਟ ਪ੍ਰੋਟੈਕਸ਼ਨ ਹੋ ਗਈ 7 ਸਾਲ ਲਈ। ਤੇ ਉਹਨਾਂ ਨੇ ਗਾਰੰਟੀ ਕਾਰਡ ਵੀ ਦਿੱਤਾ ਵੀ ਜੇ ਕੱਲ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਆਲ ਓਵਰ ਇੰਡੀਆ ਜਿੱਥੇ ਵੀ detailing devils ਵਾਲੇ ਹੋਣਗੇ, ਉੱਥੋਂ ਆਪਾਂ ਇਹਨੂੰ ਰੈਕਟੀਫਾਈ ਕਰਵਾ ਸਕਦੇ ਹਾਂ। ਵੈਸੇ ਤਾਂ ਆਉਣੀ ਨਹੀਂ ਚਾਹੀਦੀ, ਜੇ ਆ ਵੀ ਗਈ ਚਲੋ ਉਹ ਕੰਮ ਹੁੰਦਾ ਹੈ, ਮਸ਼ੀਨਰੀ ਹੈ, ਕੁਝ ਵੀ ਹੋ ਸਕਦਾ ਹੈ ਨਾ। ਜੇ ਕੋਈ ਪ੍ਰੋਬਲਮ ਆਉਂਦੀ ਹੈ, ਜੋ ਜੋ ਬਾਈ ਹੁਣਾਂ ਨੇ ਦੱਸਿਆ, ਤੇ ਬਹੁਤ ਸੋਹਣੇ ਤਰੀਕੇ ਨਾਲ ਕੰਮ ਕੀਤਾ, ਇੰਪ੍ਰੈਸਿਵ ਹੈਗਾ। ਉਹ ਗੱਡੀ ਚਲਾਉਣ ਵਿੱਚ ਨਾ ਇੱਕ ਵੱਖਰਾ ਹੀ ਫੀਲ ਆ ਰਿਹਾ, ਕਿਉਂਕਿ ਐਨ ਸਾਫ਼ ਸੁਥਰੀ ਸ਼ਾਈਨ ਮਾਰਦੀ ਹੋਈ ਗੱਡੀ ਜਦੋਂ ਚਲਾਉਣਾ ਹੈ ਨਾ, ਇੱਕ ਅੱਛਾ ਜਿਹਾ ਫੀਲ ਹੁੰਦਾ। ਬਾਕੀ ਕਿਰਨ ਕਹਿੰਦੀ ਹੂੰ ਅੰਦਰ ਖੜੀ। ਬਾਕੀ ਕੱਲ ਜਾਣਾ ਸੀ ਕਿਸੇ ਪਾਸੇ, ਰਾਜਪੁਰੇ ਜਾਣਾ ਹੈ। ਤੇ ਮਿਲਦੇ ਆ ਤੁਹਾਨੂੰ ਕੱਲ ਇੱਕ ਨਵੇਂ ਵਲੋਗ ਵਿੱਚ। ਉਦੋਂ ਸਾਨੂੰ ਦਿਓ ਇਜਾਜ਼ਤ। ਆ ਦੇਖੋ, ਆ ਦੇਖੋ ਕਿਵੇਂ ਬਾਏ ਬਾਏ ਕਰ ਰਹੀ ਮੈਨੂੰ। ਕਰੀ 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 ਕਰੀ, ਆਉਣਾ ਚਾਹੁੰਦੀ ਮੇਰੇ ਕੋਲ। ਚਲੋ ਮੈਂ ਇਬਾਦਤ ਨੂੰ ਖੜਾਵਾਂ, ਤੁਹਾਨੂੰ ਮਿਲਦੇ ਆ ਕੱਲ, ਬਾਏ ਬਾਏ।